ਲੋਕ ਸਭਾ ਚੋਣਾਂ ਨੂੰ ਲੈ ਕੇ Akali Dal ਨੇ ਆਪਣੇ ਛੇ ਹੋਰ ਉਮੀਦਵਾਰ ਐਲਾਨ ਕਰ ਦਿੱਤੇ ਨੇ। ਸੰਗਰੂਰ ਲੋਕ ਸਭਾ ਖੇਤਰ ਤੋਂ Akali Dal ਨੇ Parminder SIngh Dhindsa ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਪਹਿਲਾਂ ਸੰਗਰੂਰ ਤੋਂ ਚੋਣ ਲੜਦੇ ਆ ਰਹੇ ਨੇ, ਪਰ ਇਸ ਵਾਰ Parminder SIngh Dhindsa ਚੋਣ ਮੈਦਾਨ ਵਿੱਚ ਉਤਰਨਗੇ।
ਢੀਂਡਸਾ ਸਾਹਿਬ ਨੇ ਆਪਦੀ ਗੱਲ ਰੱਖੀ ਹੈ। ਮੈਂ ਸਿਰਫ ਇੱਕੋ ਹੀ ਗੱਲ ਕੀਤੀ ਸੀ ਵੀ ਮੈਂ ਪਾਰਟੀ ਦੇ ਵਿੱਚ ਕੰਮ ਕਰ ਰਿਹਾ। ਢੀਂਡਸਾ ਸਾਹਿਬ ਵੀ ਸ਼੍ਰੋਮਣੀ Akali Dal ਦੇ ਵਿੱਚ ਹੀ ਨੇ ਹਜੇ। ਉਹਨਾਂ ਨੇ ਭਾਵੇਂ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ, ਪਰ ਉਹਨਾਂ ਨੇ ਪਾਰਟੀ ਦੇ ਵਿੱਚ ਨੇ। ਸੋ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਹੁਕਮ ਨੂੰ ਨਾ ਮੰਨਿਆ ਜਾਵੇ, ਇਹ ਗੱਲ ਸੰਭਵ ਨਹੀਂ ਹੁੰਦੀ। ਸੋ ਪਾਰਟੀ ਦਾ ਜੋ ਹੁਕਮ ਹੈ ਉਹਨੂੰ ਮੈਂ ਮੰਨਿਆ। ਪਾਰਟੀ ਨੇ ਮੈਨੂੰ ਮਾਣ ਸਤਿਕਾਰ ਵੀ ਬਹੁਤ ਦਿੱਤਾ ਹੈ। ਪੰਜ ਵਾਰ ਮੈਂ ਐਮ ਐਲ ਏ ਬਣਿਆ ਅਤੇ ਦਸ ਸਾਲ ਮੈਂ ਅਹਿਮ ਮਹਿਕਮੇ ਦਾ ਮੰਤਰੀ ਰਿਹਾ। ਸੋ ਅੱਜ ਜੇ ਪਾਰਟੀ ਨੂੰ ਮੇਰੀ ਲੋੜ ਹੈ ਤਾਂ ਮੈਂ ਪਾਰਟੀ ਨੂੰ ਇਸ ਘੜੀ ਦੇ ਵਿੱਚ ਜਿਹੜਾ ਹੈ ਪਾਰਟੀ ਨਾਲ ਖੜ੍ਹ ਕੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਦੇ ਇਰਾਦੇ ਦੇ ਨਾਲ ਇਹ ਚੋਣ ਲੜ ਰਿਹਾ।
ਉੱਥੇ ਮੌਜੂਦ ਸਾਂਸਦ Bhagwant Mann ਤੇ ਬੋਲਦਿਆਂ ਢੀਂਡਸਾ ਨੇ ਕਿਹਾ ਕਿ ਉਹ ਪੱਚੀ ਕਰੋੜ ਖਰਚ ਕਰਨ ਦੀ ਗੱਲ ਕਰਦੇ ਨੇ, ਜਦਕਿ ਪੱਚੀ ਕਰੋੜ ਤਾਂ ਹਰ ਸਾਂਸਦ ਨੂੰ ਆਉਂਦਾ ਹੈ ਤੇ ਉਹ ਖਰਚ ਵੀ ਕਰਦਾ ਹੈ। ਇਸ ਵਿੱਚ ਉਹਨਾਂ ਕੀ ਖਾਸ ਕੀਤਾ ਹੈ? ਉੱਥੇ ਹੀ Akali Dal ਦੇ ਦਸ ਸਾਲ ਦੇ ਸਰਕਾਰ ਦੇ ਕਾਰਜਕਾਲ ਦੀ ਗੱਲ ਕਰੀਏ ਤਾਂ ਹਰ ਸੁਵਿਧਾ ਜਨਤਾ ਨੂੰ ਉਪਲਬਧ ਕਰਵਾਈ ਗਈ ਹੈ।
ਰੁਪਈਆ ਪੱਚੀ ਕਰੋੜ ਰੁਪਈਆ ਤਾਂ ਤਕਰੀਬਨ ਹਰ ਐਮਪੀ ਨੂੰ ਹੀ ਮਿਲਦਾ ਤੇ ਸਾਰੇ ਹੀ ਨੇ ਖਰਚ ਕੀਤੇ ਆਪਦੇ ਆਪਦੇ ਇਲਾਕੇ 'ਚ। ਸੋ ਪੱਚੀ ਕਰੋੜ ਨਾਲ ਕੋਈ ਬਹੁਤ ਵਿਕਾਸ ਦੇ ਉੱਤੇ ਫਰਕ ਨਹੀਂ ਪੈਂਦਾ, ਪਰ ਮੈਂ ਕਹਿ ਸਕਦਾ ਪਿਛਲੇ ਦਸ ਸਾਲਾਂ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਨੇ ਹਰ ਪੱਖ ਤੋਂ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਇਲਾਕੇ ਦੇ ਵਿੱਚ। ਨਵੇਂ ਕਾਲਜ ਬਣਾਏ, ਨਵੇਂ ਹਸਪੀਟਲ ਬਣਾਏ, ਸੜਕਾਂ ਦਾ ਜਾਲ ਵਿਛਾਇਆ, ਚੌ ਮਾਰਗੀ ਛੇ ਮਾਰਗੀ ਸੜਕਾਂ ਦਾ ਨਿਰਮਾਣ ਕੀਤਾ, ਸਕੂਲ ਬਣਾਏ, ਕਰੋੜਾਂ ਰੁਪਈਆ ਤਾਂ ਸਿਰਫ ਇਕੱਲੇ ਸਕੂਲਾਂ ਦੇ ਉੱਤੇ ਖਰਚਿਆ। ਇਸੇ ਤਰ੍ਹਾਂ ਪਿੰਡਾਂ ਦੇ ਵਿਕਾਸ ਲਈ ਗ੍ਰਾਂਟਾਂ ਦਿੱਤੀਆਂ, ਨਹਿਰਾਂ ਲਈ, ਖਾਲਾਂ ਲਈ, ਹਰ ਪੱਖ ਤੋਂ ਜੋ ਵੀ ਕੁਛ ਇਲਾਕੇ ਦੇ ਲੋਕਾਂ ਦੀ ਲੋੜ ਸੀ ਉਹਦੇ ਮੁਤਾਬਕ ਵਿਕਾਸ ਦੇ ਕੰਮ ਕੀਤੇ ਨੇ।
ਉਧਰ ਮੌਜੂਦ ਸਰਕਾਰ ਦੀ ਗੱਲ ਕਰੀਏ ਤਾਂ ਢੀਂਡਸਾ ਨੇ ਕਿਹਾ ਕਿ ਜੋ ਵਾਅਦੇ ਕੀਤੇ ਗਏ ਨੇ ਉਹਨਾਂ 'ਚ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਕਿਸਾਨ ਪਰੇਸ਼ਾਨ ਨੇ ਤਾਂ ਅਨੁਸੂਚਿਤ ਜਾਤੀ ਲਈ ਵੀ ਜੋ ਸੁਵਿਧਾਵਾਂ ਸੀ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਸਿੱਖਿਆ ਦੇ ਵਿੱਚ ਬੱਚੇ ਅੱਜ ਵੀ ਵਜ਼ੀਫੇ ਦੇ ਇੰਤਜ਼ਾਰ ਵਿੱਚ ਨੇ, ਇਹ ਸਾਬਿਤ ਕਰਦਾ ਹੈ ਕਿ ਸਰਕਾਰ ਹਰ ਫਰੰਟ ਤੋਂ ਫੇਲ ਸਾਬਿਤ ਹੋਈ ਹੈ। ਸੰਗਰੂਰ ਤੋਂ ਪਰਮ ਜੋਸ਼ੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।